ਮਹਿਰ ਸਿੰਘ ਸੰਧੂ ਡਾਕਟਰ ਬਣਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਘਰ ਦੀ ਸੁੱਖ ਸ਼ਾਂਤੀ ਵਾਸਤੇ ਤੇ ਦੁਕਾਨ ਦਾ ਜਿਹੜਾ ਵੀਰ ਕਹਿੰਦਾ ਕਾਰੋਬਾਰ ਵਧੀਆ ਚਲਾ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ। ਕੁਸਮੋ ਸ਼ਰਮਾ ਦੇ ਨਾਂ ਤੋਂ ਅਰਦਾਸ ਹੋਈ ਹੈ, ਪੜ੍ਹਾਈ ਵਿੱਚ ਮਨ ਲਾਉਣਾ, ਬੱਚੇ ਚੰਗੇ ਨੰਬਰ ਲੈ ਕੇ ਪਾਸ ਹੋ ਜਾਣ ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਤਰੱਕੀ ਵਾਸਤੇ ਅਰਦਾਸ ਹੋਈ ਹੈ, ਆਸਾਂ ਮੁਰਾਦਾਂ ਪੂਰੀਆਂ। ਪੁੱਤਰ ਦੀ ਦਾਤ ਵਾਸਤੇ ਵੀਰ ਨੇ ਅਰਦਾਸ ਕਰਾਈ ਹੈ, ਧੰਨ ਧੰਨ ਤੁਹਾਡੇ ਪਾਤਸ਼ਾਹ, ਆਸਾਂ ਮੁਰਾਦਾਂ ਪੂਰੀਆਂ ਪੁੱਤਰ ਵੀਰ ਉਹਨਾਂ ਕਰਜ਼ੇ ਤੋਂ ਮੁਕਤ ਕਰ ਦਿਓ, ਮਾਇਆ ਦੇ ਖੁੱਲੇ ਗੱਫੇ ਦੇ ਲਵ ਦਾ ਕਹਿੰਦੇ ਨਾਲੇ ਵੀਜ਼ਾ ਵਧਾ ਦਿਓ, ਨਾਲੇ ਪੁੱਤਰ ਦੀ ਦਾਤ ਦੇ ਦਿਓ। ਪੂਰਬ ਸ਼ਰਮਾ ਨੂੰ ਪੜ੍ਹਾਈ 'ਚ ਚੰਗੇ ਨੰਬਰ ਲੈ ਕੇ ਪਾਸ ਹੋ ਜੇ, ਬੱਚਿਆਂ ਦੀਆਂ ਸ਼ਾਦੀਆਂ ਕਰਦੇ ਨਾਲੇ ਜੋੜੀਆਂ ਪਾ ਦਿਓ। ਸਾਰੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ, ਭਤੀਜੇ ਦੀ ਚੜ੍ਹਦੀ ਕਲਾ ਵਾਸਤੇ ਭੈਣ ਨੇ ਅਰਦਾਸ ਕਰਾਈ। ਵੀਰ ਉਹਨਾਂ ਭੈਣ ਬਿਮਾਰ ਰਹਿੰਦੇ, ਉਹਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ। ਪੋਤਰਾ ਦੀ ਦਾਤ ਵਾਸਤੇ ਭੈਣ ਨੇ ਅਰਦਾਸ ਕਰਾਈ ਹੈ। ਮਮਤਾ ਮਮਤਾ ਬੱਚੀ ਦੇ ਦੁੱਖ ਦੂਰ ਕਰ ਦਿਓ ਧੰਨ ਧੰਨ ਤੁਹਾਡੇ ਪਾਤਸ਼ਾਹ। ਪੋਤਰੇ ਦੀ ਦਾਤ ਵਾਸਤੇ, ਪੋਤਰੇ ਦੀ ਦਾਤ ਵਾਸਤੇ ਮਾਤਾ ਨੇ ਅਰਦਾਸ ਕਰਾਈ ਹੈ ਧੰਨ ਧੰਨ ਤੁਹਾਡੇ ਪਾਤਸ਼ਾਹ। ਲਾ ਦਿਓ ਬੂਟੇ, ਭਰ ਦਿਓ ਝੋਲੀਆਂ ਸਮਰਾਟ। ਕਾਸ਼ਦੀਪ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ।
ਪੁੱਤਰ ਬਖਸ਼ਣਾ ਹੋਰ ਚੜ੍ਹਦੀ ਕਲਾ ਵਾਸਤੇ ਮਾਇਆ ਅਰਦਾਸ ਹੋਈ ਹੈ। ਬਾਬਾ ਚੜ੍ਹਦੀ ਕਲਾ ਕਰਨੀ, ਸੁੱਖ ਸ਼ਾਂਤ ਰਾਜੀ ਬਾਜੀ, ਖੁਸ਼ੀਆਂ ਖੇੜੇ ਬਖਸ਼ਣੇ, ਆਸਾਂ ਮੁਰਾਦਾਂ ਮੰਗਾਂ ਪੂਰੀਆਂ ਕਰਨੀਆਂ Baba ji. ਦਵਿੰਦਰ ਸਿੰਘ ਨੀਟੂ ਮਾਇਆ ਅਰਦਾਸ ਹੋਈ ਹੈ। Baba ji ਕਰੋ ਕਿਰਪਾ, ਚੜ੍ਹਦੀ ਕਲਾ ਕਰਨੀ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਦੁੱਖਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਵਾਸ ਕਰਨਾ, ਮਿਹਰ ਭਰਿਆ ਹੱਥ ਰੱਖਣਾ। ਬੱਚਾ ਪਾਸ ਹੋ ਜੇ Baba ji. ਭੈਣ ਜੀ ਅਰਦਾਸ ਕਰਾ ਕੇ ਗਈ, ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ। ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਮਾਇਆ ਅਰਦਾਸ ਹੋਈ ਹੈ। Baba ji ਕਰੋ ਕਿਰਪਾ, ਸੁੱਖ ਸ਼ਾਂਤ ਰਾਜੀ ਬਾਜੀ, ਖੁਸ਼ੀਆਂ ਖੇੜੇ ਬਖਸ਼ਣੇ, ਮਨ ਦੇ ਮਨੋਰਥ ਪੂਰੇ ਕਾਰਜ ਰਾਸ ਕਰਨੇ। ਮਲਕੀਤ ਤੇ ਬਲਵਿੰਦਰ ਸਿੰਘ ਦੇ ਨਾਂ ਤੇ ਮਾਇਆ ਅਰਦਾਸ ਹੋਈ ਹੈ। Baba ji ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ। ਜਸ ਕੀਰਤ ਤੇ ਦਿਲਪ੍ਰੀਤ ਦੇ ਨਾਂ ਤੇ ਮਾਇਆ ਅਰਦਾਸ ਹੋਈ ਹੈ। Baba ji ਕਰੋ ਕਿਰਪਾ, ਚੜ੍ਹਦੀ ਕਲਾ, ਮਨ ਦੇ ਮਨੋਰਥ ਪੂਰੇ ਕਾਰਜ ਰਾਸ ਕਰਨੇ, ਮਿਹਰ ਭਰਿਆ ਹੱਥ ਰੱਖਣਾ Baba ji.
ਹੋਰ Baba ji ਵੀਰ ਆਪਣੀ ਤੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਤੰਦਰੁਸਤੀ ਵਾਸਤੇ ਮਾਇਆ ਅਰਦਾਸ ਕਰਾਉਂਦੇ। ਬਾਬਾ ਕਰੋ ਕਿਰਪਾ, ਚੜ੍ਹਦੀ ਕਲਾ, ਸੁੱਖ ਸ਼ਾਂਤ, ਰਾਜੀ ਬਾਜੀ, ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ਣੀਆਂ। ਭੈਣ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਮਾਇਆ ਅਰਦਾਸ ਕਰਾਉਂਦੀ। Baba ji ਕਰੋ ਕਿਰਪਾ, ਚੜ੍ਹਦੀ ਕਲਾ ਕਰਨੀ, ਮਨ ਦੇ ਮਨੋਰਥ ਪੂਰੇ, ਕਾਰਜ ਰਾਸ ਕਰਨੇ, ਕਰਾਈ ਹੋਈ ਅਰਦਾਸ ਬੇਨਤੀ ਦਰ ਪ੍ਰਵਾਨ ਕਰਨੀ, ਮਿਹਰ ਭਰਿਆ ਹੱਥ ਰੱਖਣਾ Baba ji. ਹੋਰ Baba ji ਵੀਰ ਅਰਦਾਸ ਕਰਾਉਂਦਾ ਕਿ ਭਰਾ ਦੇਸਾਂ ਪ੍ਰਦੇਸਾਂ 'ਚ ਰਹਿੰਦੇ ਆ, Baba ji ਚੜ੍ਹਦੀਆਂ ਕਲਾ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ Baba ji, ਕਾਰੋਬਾਰਾਂ 'ਚ ਤਰੱਕੀਆਂ ਬਖਸ਼ਣੀਆਂ, ਮਾਇਆ ਦੇ ਖੁੱਲੇ ਖਜ਼ਾਨੇ, ਘਰ ਪਰਿਵਾਰ ਤੰਦਰੁਸਤੀ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ।
ਵੱਡੇ ਬੇਟੇ ਦੀ ਸ਼ਾਦੀ ਹੋ ਜੇ, ਉਹ ਕਹਿੰਦੇ ਨਸ਼ੇ ਛਡਾ ਦਿਓ, ਨਾਲੇ ਪੁੱਤਰ ਦੀ ਸ਼ਾਦੀ ਕਰਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ ਸਮਰੱਥ ਦੀ। ਹਾਂਜੀ, ਬੋਬੀ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ। ਪੋਤੀਆਂ ਤੇ ਪੋਤੇ ਪਾਸ ਕਰਦੇ, ਨਾਲੇ ਘਰ ਦੀ ਸੁੱਖ ਸ਼ਾਂਤੀ ਵਾਸਤੇ, ਦੋ ਤਰ੍ਹਾਂ ਦੀ ਦਾਤ ਵਾਸਤੇ ਸੁੱਖ ਸ਼ਾਂਤੀ ਵਾਸਤੇ ਅਰਦਾਸ ਹੋਈ ਹੈ। ਰਾਜਵਿੰਦਰ ਸਿੰਘ ਕਹਿੰਦੇ ਕੈਨੇਡਾ 'ਚ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਵੀਰ ਛੋਟੇ ਭੁਜੰਗੀਆਂ ਦੇ ਕੋਠੀ ਪਵਾ ਦਿਓ। ਧੰਨ ਧੰਨ ਤੁਹਾਡੇ ਪਾਤਸ਼ਾਹ ਸਮਰਾਥਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਕਰਨੀ ਦਾ ਨਾਮ ਦਾਨ ਦੀਆਂ ਦਾਤਾਂ ਬਖਸ਼ਣੀਆਂ, ਜਿੰਨੀਆਂ ਮਰਜ਼ੀ ਕਰਾ ਲਓ। ਤਰਲੋਕ ਸਿੰਘ ਦੇ ਨਾਮ ਤੋਂ ਅਰਦਾਸ ਹੋਈ ਹੈ। ਧੰਨ ਧੰਨ ਤੁਹਾਡੇ ਪਾਤਸ਼ਾਹ ਸਮਰਾਥਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਕਰਨੀ। ਬੇਟੇ ਦੀ ਦੇਹ ਰੋਗਤਾ ਵਾਸਤੇ ਤੇ ਪੁੱਤਰ ਮਨਪ੍ਰੀਤ ਦੀ ਦੇਹ ਰੋਗਤਾ ਵਾਸਤੇ ਤੇ ਨਾਲੇ ਪੁੱਤਰ ਦੀ ਦਾਤ ਵਾਸਤੇ ਅਰਦਾਸ ਹੋਈ ਹੈ। ਸੰਮੀ ਬੇਟਾ ਜਿਹੜਾ ਜੰਮੂ, ਉਹਦੀ ਤੰਦਰੁਸਤੀ ਵਾਸਤੇ ਤੇ ਰਿਸ਼ਤੇ ਵਾਸਤੇ, ਵਿਆਹ ਹੋ ਜੇ, ਵਰ ਘਰ ਚੰਗਾ ਮਿਲ ਜੇ, ਚੰਗੇ ਘਰ ਵਿੱਚ ਸ਼ਾਦੀ ਕਰਾ ਦਿਓ। ਪਰਮਜੀਤ ਸਿੰਘ ਦੇ ਨਾਂ ਤੋਂ ਜਿਹੜਾ ਉਹਨਾਂ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ, ਗੁਰਚਰਨ ਸਿੰਘ ਦੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਅਰਦਾਸ ਤੇ ਚੜ੍ਹਦੀ, ਜਸਨਪ੍ਰੀਤ ਸਿੰਘ ਫੌਜੀ ਦੇ ਨਾਂ ਤੋਂ ਅਰਦਾਸ ਹੋਈ ਹੈ। ਚੜ੍ਹਦੀ ਕਲਾ ਕਰਨੀ ਦਾ ਨਾਮ ਦਾਨ ਦੀਆਂ ਦਾਤਾਂ। ਕਿਰਪਾਲ ਸਿੰਘ ਤੇ ਸਨ ਆਫ ਹਰਮੇਸ਼ ਸਿੰਘ, ਉਹਨਾਂ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਆਸਾ ਮੁਰਾਦਾਂ ਪੂਰੀਆਂ ਕਰਨੀ, ਚੜ੍ਹਦੀ
ਕਲਾ ਕਰਨੀ। ਜਤਿੰਦਰ ਦੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਮਾਇਆ ਅਰਦਾਸ ਹੋਈ ਹੈ। Baba ji ਕਰੋ ਕਿਰਪਾ, ਚੜ੍ਹਦੀਆਂ ਕਲਾ ਕਰਨੀਆਂ, ਆਸਾਂ ਮੁਰਾਦਾਂ ਮੰਗਾਂ ਪੂਰੀਆਂ ਕਰਨੀਆਂ। ਕਰਾਈ ਹੋਈ ਅਰਦਾਸ ਬੇਨਤੀ ਦਰ ਪ੍ਰਵਾਨ ਕਰਨੀ, ਚੜ੍ਹਦੀ ਕਲਾ ਕਰਨੀ।
ਨਵੀਨ ਦੇ ਪੁੱਤਰ ਦੀ ਰਾਤ ਬਖਸ਼ੋ।
Baba ji ਜਤਿੰਦਰ ਸਿੰਘ ਦੇ ਪਰਿਵਾਰ ਨੂੰ ਨਾਮ ਦਾਨ ਦੀ ਦਾਤ ਬਖਸ਼ੋ, ਕਰੋ ਕਿਰਪਾ, ਆਸਾਂ ਮੁਰਾਦਾਂ ਮੰਗਾਂ ਪੂਰੀਆਂ ਕਰਨੀਆਂ, ਘਰ ਪਰਿਵਾਰ ਤੰਦਰੁਸਤੀ ਬਖਸ਼ੋ।
ਪੁੱਤਰ ਦੀ ਰਾਤ ਬਖਸ਼ੋ।
ਸੁਨੀਲ ਤੇ ਹਨੀ ਨੂੰ Baba ji ਪੁੱਤਰ ਦੀ ਦਾਤ ਬਖਸ਼ੋ, ਕਰੋ ਕਿਰਪਾ, ਆਪਣੀਆਂ ਲਾਡਲੀਆਂ ਫੌਜਾਂ ਚੋਂ ਲੰਮੀਆਂ ਉਮਰਾਂ ਵਾਲੇ ਪੁੱਤਰ ਬਖਸ਼ਣੇ। ਕਰਾਈ ਹੋਈ ਅਰਦਾਸ ਬੇਨਤੀ ਦਰ ਪ੍ਰਵਾਨ ਕਰਨੀ, ਚੜ੍ਹਦੀਆਂ ਕਲਾ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ। ਹੋਰ ਭੈਣ ਜੀ ਅਰਦਾਸ ਕਰਾਉਣੀ, ਕਹਿੰਦੀ ਨੌ ਰਾਣੀ ਮਿਲ ਜੇ ਬਾਬਾ, ਕਰਦੇ ਕਿਰਪਾ, ਪੁੱਤਰ ਦੀ ਹੋ ਜੇ ਸ਼ਾਦੀ ਤੇ ਜੋੜੀ ਲੈ ਕੇ ਤੇਰੇ ਦਰਬਾਰ ਤੇ ਆਉਣ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਗੁਰਪ੍ਰੀਤ ਨੂੰ ਪੁੱਤਰ ਦੀ ਦਾਤ ਬਖਸ਼ੋ Baba ji, ਕਰੋ ਕਿਰਪਾ, ਚੜ੍ਹਦੀ ਕਲਾ ਕਰਨੀ, ਲੰਮੀਆਂ ਉਮਰਾਂ।